ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੈਂਸ ਸਾਹਿਬ ਨੇ ਲਗਭਗ ਤੁਹਾਨੂੰ ਮੋਟਾ ਮੋਟਾ ਤਾਂ ਸਾਰੀ ਗੱਲ ਕਹੀ ਦਿੱਤੀ ਹੈ ਕੋਈ, ਪਰ ਮੈਂ ਤਾਂ ਤੁਹਾਨੂੰ ਆਪਣੇ ਬਾਰੇ, ਆਪਣੇ ਦਿਖਾਏ ਹੰਢਾਏ ਦੁੱਖ ਦੇ ਬਾਰੇ ਕੁਝ ਗੱਲਾਂ ਦੱਸਣੀਆਂ ਵੀ ਤੁਸੀਂ ਕਿਤੇ ਇਹ ਗੱਲ ਨਾ ਸਮਝ ਲਿਓ ਵੀ ਇਹ ਤਾਂ ਕੇਵਲ ਤੇ ਕੇਵਲ ਮੇਰੇ ਪਰਿਵਾਰ ਨਾਲ ਹੀ ਹੋਈ ਆ, ਸਾਡੇ ਨਾਲ ਹੋਣੀ ਨਹੀਂ। ਕਿਉਂਕਿ ਜਿਹੜੇ ਸਟੇਟ ਦੀਆਂ ਪਾਲਿਸੀਆਂ ਇਸ ਤਰ੍ਹਾਂ ਦੀਆਂ ਹੋਣ ਜਿੱਥੇ ਗੁੰਡਾਗਰਦੀ ਨੂੰ, ਬਦਮਾਸ਼ਾਂ ਨੂੰ ਜ਼ਿਆਦਾ ਸਹੂਲਤਾਂ ਦਿੱਤੀਆਂ ਜਾਂਦੀਆਂ ਹੋਣ, ਉੱਥੋਂ ਕੋਈ ਵੀ ਪਰਿਵਾਰ ਕਦੇ ਵੀ ਇਹਨਾਂ ਚੀਜ਼ਾਂ ਦਾ ਸ਼ਿਕਾਰ ਬਣ ਸਕਦਾ ਹੈ। ਔਰ ਇਹਨਾਂ ਕੰਮਾਂ ਦੇ ਵਿੱਚ ਦੋਨੋਂ ਪਾਰਟੀਆਂ ਲੱਗੀਆਂ ਹੋਈਆਂ। ਬੀਜੇਪੀ ਵਰਗੀ ਪਾਰਟੀ ਹੈ ਜਿਹੜੀ ਬਦਮਾਸ਼ਾਂ ਨੂੰ ਬੜਾ ਸੰਰਕਸ਼ਣ ਦੇ ਰਹੀ ਹੈ, ਜਾ ਕੇ ਗੁਜਰਾਤ ਦੇ ਵਿੱਚ ਕ੍ਰਾਈਮ ਕਰਕੇ ਜਾਂਦੇ ਆ ਪੰਜਾਬ, ਹਰਿਆਣਾ ਚੋਂ, ਰਾਜਸਥਾਨ ਚੋਂ, ਔਰ ਜੇਲ੍ਹ ਕੱਟਦੇ ਜਾ ਕੇ ਗੁਜਰਾਤ ਦੇ ਵਿੱਚ। ਉਹ ਆਪਣਾ ਰੋਲ ਨਿਭਾ ਰਹੇ ਨੇ। ਉਹ ਇਹਨਾਂ ਨੂੰ ਇੱਕ ਡਾਊਨ ਬਣਾ ਕੇ ਪੇਸ਼ ਕਰਦੇ ਆ ਤੇ ਸਾਡੇ ਧੀਆਂ ਪੁੱਤਾਂ ਦੇ ਜਿਹੜੇ ਕਤਲ ਹੁੰਦੇ ਆ, ਪੰਜਾਬ ਦੇ ਵਿੱਚ 6 ਤੋਂ 7 ਕਤਲਾਂ ਦੀ ਐਵਰੇਜ ਆ ਵੀਰੋ ਮਹੀਨੇ ਦੀ, ਪਿਛਲੇ 2.5 ਸਾਲਾਂ ਦਾ ਜੇ ਆਪਾਂ ਸਾਰਾ ਰਿਕਾਰਡ ਫਰੋਲਦੇ ਆ ਤਾਂ। ਅੱਗੇ ਕਤਲ ਕਿਤੇ ਹੋ ਜਾਂਦਾ, ਕੋਈ ਕਿਸੇ ਦੀ ਰੰਜਿਸ਼ ਦੁਸ਼ਮਣੀ ਹੁੰਦੀ ਸੀ, ਜ਼ਮੀਨ ਬੋਹ ਵੱਟ ਦਾ ਨਹੀਂ ਜਿੱਦਾਂ ਮਸਲਾ ਹੁੰਦਾ ਸੀ, ਕਦੇ ਹੋ ਜਾਂਦੇ ਸੀ। ਕ੍ਰਾਈਮ ਤਾਂ ਸ਼ੁਰੂ ਤੋਂ ਹੁੰਦਾ ਹੈ, ਪਰੰਤੂ ਕ੍ਰਾਈਮ ਨੇ ਜਿਹੜਾ ਰੂਪ ਹੁਣ ਧਾਰਿਆ ਹੋਇਆ ਹੈ, ਵੀ ਤੁਹਾਨੂੰ ਇਹ ਨਹੀਂ ਪਤਾ ਤੁਹਾਡਾ ਦੁਸ਼ਮਣ ਕੌਣ ਹੈ, ਇਹ ਨਹੀਂ ਪਤਾ ਤੁਹਾਨੂੰ ਵਿਆਹ ਦਾ ਕਾਰਡ ਦੇਣ ਵਾਲਾ ਤੁਹਾਡੇ ਗੋਲੀ ਮਾਰ ਕੇ ਤੁਰ ਜੇ। ਐਡੀ ਵਿਸ਼ਵਾਸਘਾਤ, ਇੰਨਾ ਖੌਫ ਕਦੇ ਨਹੀਂ ਵੇਖਿਆ ਸੀ ਮੈਂ ਸਮਾਜ ਦੇ ਵਿੱਚ। ਸਾਰਾ ਦਿਨ ਬੰਦੇ ਮਿਲਣ ਵਾਲੇ ਆਉਂਦੇ ਆ, 1000 2000 ਬੰਦਾ ਮੈਂ ਸ਼ਾਮ ਤੱਕ ਫੇਸ ਕਰਦਾ ਘਰੇ ਬੈਠਾ ਵੀ, ਪਰੰਤੂ ਹਰੇਕ ਤੋਂ ਡਰ ਲੱਗਦਾ, ਹਰੇਕ ਦੇ ਹੱਥਾਂ 'ਚ ਨਿਗਾਹ ਰਹਿੰਦੀ ਹੈ, ਕਿਵੇਂ ਬਹਿੰਦਾ, ਕਿਵੇਂ ਉੱਠਦਾ, ਕੀ ਹਰਕਤ ਕਰਦਾ, ਜਾਣੀ ਇੱਕ ਡਰ ਪੈਦਾ ਕਰਤਾ। ਹਰ ਇੱਕ ਬੰਦਾ ਹੀ ਬੇਈਮਾਨ ਲੱਗਣ ਲਾਤਾ, ਯਾਰ ਕੀ ਪਤਾ ਕਿਸੇ ਦਾ ਕਦੋਂ ਕੀ ਕਰ ਜੇ, ਕਿਉਂਕਿ ਇੱਕ ਅੱਗ ਦੀ ਡਰਾਈ ਟਿਟਣੇ ਤੋਂ ਵੀ ਡਰਦੀ ਹੈ ਮੁੜ ਕੇ। ਜਿਹੜੀ ਅੱਗ ਨੇ ਘਰ ਸਾੜਿਆ ਹੁੰਦਾ, ਫਿਰ ਉਹ ਆਈਂ ਨਹੀਂ ਲੱਗਦਾ ਵੀ ਗਾਹੇ ਬਗਾਹੇ ਕਦੋਂ ਆ ਕੇ ਟੱਕਰ ਜਾਵੇ। ਨੰਬਰ 2 ਤੇ ਤੁਸੀਂ ਇਹਨਾਂ ਪਾਰਟੀਆਂ ਦਾ ਨਫ਼ਰਤ ਫੈਲਾਉਣ ਦਾ ਤਰੀਕਾ ਦੇਖੋ। ਹੁਣ ਬੀਜੇਪੀ ਹੈ, ਬੀਜੇਪੀ ਨੇ ਮੇਰੇ ਜਵਾਕ ਨੂੰ ਮਰਵਾ ਤਾਂ ਦਿੱਤਾ, ਕਤਲ ਕਰਤਾ, ਮੰਨ ਲਿਆ ਆਪਾਂ, ਮਹਾਰਾਜ ਦਾ ਭਾਣਾ ਮੰਨ ਲਿਆ ਵੀ ਜਿੰਨੇ ਸਵਾਸ ਸੀ ਜਵਾਕ ਭੋਗ ਗਿਆ, ਚੱਲ ਮਹਾਰਾਜ ਜਿੱਥੇ ਖੜਾ ਤੇ ਠੀਕ ਹੈ। ਇਹ ਤਾਂ ਜਵਾਕਾਂ ਦੇ ਜੰਮਣ ਤੇ ਹੀ ਪਾਬੰਦੀਆਂ ਲਾਉਂਦੇ ਆ। ਤੁਸੀਂ ਦੇਖਿਆ ਹੋਣਾ ਦੇਸ਼ਾਂ ਵਿਦੇਸ਼ਾਂ 'ਚ ਘਰ ਲਾ ਕੇ ਕਿੰਨਾ ਮਹਿੰਗਾ ਇਲਾਜ ਹੈ, ਕਿੱਥੇ ਕਿੱਥੇ ਭਕਾਈ ਕਰਕੇ ਕਿਹੜੇ ਦੇਵੀ ਦੇਵਤਾ ਦੇ ਦਰ ਤੇ ਜਾ ਕੇ ਘੰਟੀਆਂ ਨਹੀਂ ਖੜਕਾਈਆਂ ਵੀ ਪਰਮਾਤਮਾ ਕਿਸੇ ਹਿਸਾਬ ਨਾਲ ਘਰ ਵਸਦਾ ਕਰ ਦੇ। ਇਹਨਾਂ ਨੇ ਕੀ ਕੀਤਾ? ਜਦੋਂ ਐਨ ਪੂਰੇ ਸਮਾਂ ਹੋ ਗਿਆ, ਰੱਬ ਦੇ ਘਰ ਦਾ ਕੀ ਪਤਾ ਕਿਹੜੇ ਵੇਲੇ ਕੀ ਹੁਕਮ ਕਰਦੇ। ਉਦੋਂ ਜਾ ਕੇ ਨੋਟਿਸ ਕੱਟਤੇ। ਜਿਹੜੇ ਹਸਪਤਾਲ 'ਚ ਦਾਖਲ ਸੀ, ਉਹ ਤੇ ਦਬਾਅ ਬਣਾਉਣ ਲੱਗ ਗਏ ਜਾ ਕੇ। ਇਹ ਜਿਹੜਾ ਨੋਟਿਸ ਕੱਟਿਆ, ਮੇਰੇ ਖਿਆਲ ਤੁਸੀਂ ਸਾਰੇ ਧੀਆਂ ਭੈਣਾਂ ਵਾਲੇ ਪਰਿਵਾਰਾਂ ਵਾਲੇ ਹੋ, ਕਦੇ ਕਿਸੇ ਨੂੰ ਜਵਾਕ ਜੰਮਣ ਤੇ ਨੋਟਿਸ ਕੱਟਿਆ? ਪਰੰਤੂ ਮੈਂ ਤੁਹਾਡੇ ਸਾਹਮਣੇ ਆ, ਪਹਿਲਾਂ ਮੇਰਾ ਜਵਾਕ ਮਾਰਿਆ। ਜੇ ਕੋਈ ਹੀਲਾ ਵਸੀਲਾ ਕਰਕੇ ਤੁਹਾਡੇ ਭੈਣ ਭਾਈਆਂ ਦੀਆਂ ਦੁਆਵਾਂ ਅਰਦਾਸਾਂ ਦੇ ਨਾਲ ਆਪਾਂ ਉੱਥੋਂ ਤੱਕ ਪਹੁੰਚ ਗਏ ਵੀ ਘਰ ਦੀ ਜੜ ਲੱਗ ਸਕਦੀ ਹੈ, ਤਾਂ ਇਹਨਾਂ ਨੇ ਨੋਟਿਸ ਕੱਟਤੇ ਉੱਥੋਂ, ਕਿਉਂਕਿ ਨਹੀਂ ਚਾਹੁੰਦੇ ਵੀ ਕੋਈ ਹਰਬੇ ਸ਼ਰਬੇ ਵਾਲਾ ਨੌਜਵਾਨ, ਕੋਈ ਗਟਸ ਰੱਖਣ ਵਾਲਾ ਨੌਜਵਾਨ ਕਦੇ ਇਸ ਘਰ 'ਚ ਦੁਬਾਰਾ ਫੇਰ ਪੈਦਾ ਹੋ ਜੇ, ਜਿਹੜਾ ਦਿੱਲੀ ਨੂੰ ਅੱਖਾਂ ਦਿਖਾਵੇ। ਮੇਰੇ ਪੁੱਤ ਦਾ ਕੀ ਕਸੂਰ ਸੀ? ਜੇ ਕਿਸਾਨੀ ਦਾ ਅਸੀਂ ਸੰਘਰਸ਼ ਲੜਦੇ ਹਾਂ, ਇੱਕ ਕਿਸਾਨ ਹੋਣ ਦੇ ਨਾਤੇ, ਇੱਕ ਜੱਟ ਪੁੱਤ ਹੋਣ ਦੇ ਨਾਤੇ ਕੀ ਸਾਡਾ ਨਹੀਂ ਫਰਜ਼ ਬਣਦਾ ਸੀ ਉਹਨਾਂ ਲੋਕਾਂ ਦੇ ਵਿੱਚ ਜਾ ਕੇ ਬੈਠੀਏ? ਕੀ ਇਕੱਲੀ ਉਹ ਕਿਸਾਨ ਯੂਨੀਅਨ ਵਾਲੀ ਲੜਾਈ ਸੀ? ਅਸੀਂ ਜ਼ਮੀਨਾਂ ਬਚਾਉਣੀਆਂ ਸੰਘਰਸ਼ ਲੜਿਆ। ਮੇਰੇ ਬੇਟੇ ਦਾ ਕਿੱਤਾ ਗਾਇਕੀ ਸੀ, ਉਹਨੇ ਗਾਇਕੀ ਦੇ ਜ਼ਰੀਏ ਕਿਹਾ ਦਿੱਲੀ ਵੀ ਦੱਬ ਲੈਂਦਾ, ਉਹਨੂੰ ਪੰਜਾਬ ਕਹਿੰਦੇ ਆ। ਜੇਕਰ ਉਹਨੇ ਚਾਰ ਗੱਲਾਂ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਕਹੀਆਂ, ਤਾਂ ਉੱਥੋਂ ਕਤਲ ਦੀਆਂ ਬਿਪਤਾ ਬਣ ਗਈਆਂ। ਕੋਈ ਪਤਾ ਲੱਗਦਾ ਕਦੋਂ ਕਿਸੇ ਦਾ ਕਤਲ 1 ਮਿੰਟ ਦੇ ਵਿੱਚ ਹੋ ਜਾਂਦਾ ਹੈ? ਕੀ ਗੱਲ, ਤੁਸੀਂ ਸਾਡੇ ਪਰਿਵਾਰਾਂ ਦੇ ਵਿੱਚ ਟੈਲੈਂਟ ਪੈਦਾ ਨਹੀਂ ਹੋਣ ਦੇਣਾ ਚਾਹੁੰਦੇ? ਜੇ ਕੋਈ ਜਵਾਕ ਕਾਮਯਾਬ ਹੋ ਗਿਆ 5-7 ਕਿੱਲਿਆਂ ਵਾਲੇ ਦਾ, ਫਿਰ ਉਹ ਤੁਹਾਡੀਆਂ ਅੱਖਾਂ 'ਚ ਰੜਕਣ ਕਾਹਤੋਂ ਲੱਗ ਜਾਂਦਾ ਹੈ? ਉਹਦੇ ਲਈ ਬਰਾਬਰ ਦੀ ਭੂਮਿਕਾ ਨਿਭਾਈ ਐਸ ਮੁੱਖ ਮੰਤਰੀ ਨੇ, ਜਿਨ੍ਹਾਂ ਨੂੰ ਦਿੱਲੀ ਵੱਲੋਂ ਸੂਚਿਤ ਵੀ ਕੀਤਾ ਗਿਆ ਵੀ ਇਹ ਜਵਾਕ ਨੂੰ ਖਤਰਾ ਹੈ ਭਾਈ, ਇਹਦੀ ਸਿਕਿਉਰਿਟੀ ਵਧਾਓ, ਸਗੋਂ ਇਹਨੇ ਉਲਟੀ ਘਟਾਤੀ, ਫਿਰ ਅਨਾਉਂਸ ਕਰਤੀ, ਅਨਾਉਂਸ ਕਰਕੇ ਮਰਵਾਤਾ। 2.5 ਸਾਲ ਹੋ ਗਏ, ਕੋਈ ਪੁੱਛਦਾ ਨਹੀਂ, ਦਰ ਦਰ ਤੇ ਭੌਂਕਦੇ ਤੁਰੇ ਫਿਰਦੇ ਆ, ਕੋਰਟਾਂ ਨੂੰ ਸਹਿਯੋਗ ਨਹੀਂ ਦਿੰਦੇ। ਜੇ ਕੱਲੀਆਂ ਅਦਾਲਤਾਂ ਨਾ ਹੋਣ ਤਾਂ ਇਹਨੇ ਤਾਂ ਡਿਕਟੇਟਰ ਕੰਮ ਸ਼ੁਰੂ ਕੀਤਾ ਪਿਆ, ਇਹ ਤਾਂ ਗੱਲ ਹੀ ਨਹੀਂ ਸੁਣਦੇ। ਪੁਲਿਸ ਤੇ ਪਤਾ ਨਹੀਂ ਕਿੰਨਾ ਕੁ ਦਬਾਅ, ਜਾਇਜ਼ ਗੱਲ ਵੀ ਨਹੀਂ ਕਰਦੇ। ਇੱਕ ਗੁੰਡਾ ਜੇਲ੍ਹ ਦੇ ਵਿੱਚ ਬਹਿ ਕੇ ਇੰਟਰਵਿਊ ਕਰ ਦਿੰਦਾ ਹੈ ਤੇ ਸਾਡੀ ਪੁਲਿਸ ਇੰਟਰਵਿਊ ਕਰਦੀ ਹੈ। ਸਾਡੀ ਸਰਕਾਰ ਦੀ ਪੁਲਿਸ ਇਸ ਦੀ ਉਹਨੂੰ ਬੰਦੇ ਨੂੰ ਸ਼ਾਪਿੰਗ ਕਰਵਾਉਂਦੀ ਹੈ ਰਾਤ ਨੂੰ, ਉਹਨੂੰ ਵੀਆਈਪੀ ਸਹੂਲਤਾਂ ਦਿੰਦੀ ਹੈ ਸੀਆਈ ਖਰੜ ਦੇ ਵਿੱਚ ਰੱਖ ਕੇ, ਬੇਸਣ ਦੀਆਂ ਪਿੰਨੀਆਂ ਦਿੰਦੀ ਹੈ, ਬ੍ਰਾਂਡਡ ਕੱਪੜੇ ਦਿੰਦੀ ਹੈ ਲਿਆ ਕੇ। ਕੀ ਤੁਸੀਂ ਪੁੱਛ ਸਕਦੇ ਹੋ ਝਾੜੂ ਵਾਲੇ ਨੂੰ ਜਦੋਂ ਆਉਣਗੇ, ਭਾਈ ਕੀ ਰਿਸ਼ਤੇਦਾਰੀ ਹੈ? ਉਹ ਇਹਨੇ ਕਿਸੇ ਦਾ ਲਹਿ ਲਹਾਂਦਾ ਨੌਜਵਾਨ ਪੁੱਤ ਮਰਵਾਇਆ, ਕੱਲਾ ਮੇਰਾ ਨਹੀਂ ਮਰਵਾਇਆ, ਪਤਾ ਨਹੀਂ ਕਿੰਨੇ ਕੁ ਮਰਵਾਇਆ। 73 ਪਰਚੇ ਉਸ ਬੰਦੇ ਨੂੰ ਤਾਂ ਪੂਰੇ 73। ਕੋਈ ਛੋਟੀ ਮੋਟੀ ਗੱਲ ਨਹੀਂ, ਸੱਤ ਦਰਜਨਾਂ ਹੋ ਗਈਆਂ ਕੇਸਾਂ ਦੀਆਂ। ਤੇ ਉਹਨਾਂ ਲੋਕਾਂ ਨੂੰ ਜਾ ਕੇ ਸਹੂਲਤਾਂ ਦਿੰਦੇ ਆ ਜੇਲ੍ਹ ਦੇ ਵਿੱਚ।
ਤਾਂ ਤੁਹਾਡੇ ਕੋਲ ਵੀਰੋ ਮੇਰਾ ਆਉਣ ਦਾ ਮਕਸਦ ਇਹੀ ਹੈ। ਮੈਂ ਹਾਰਟ ਪੇਸ਼ੈਂਟ ਆ, ਪੰਜ ਸਟੰਟ ਪਏ ਹੋਏ ਨੇ ਮੇਰੇ। ਮੈਂ ਕੋਈ ਬਹੁਤਾ ਤਾਕਤਵਰ ਨਹੀਂ ਜਾਂ ਮੈਂ ਕੋਈ ਬਹੁਤਾ ਰਾਜਨੀਤੀ ਦਾ ਭੁੱਖਾ ਨਹੀਂ ਕਿਸੇ ਗੱਲ ਦਾ। ਮੈਂ ਤੁਹਾਡੇ ਕੋਲ ਇਸ ਕਰਕੇ ਆਉਣਾ ਵੀ ਦੁਬਾਰਾ ਫੇਰ ਗੱਪ ਮਾਰ ਕੇ ਤੁਹਾਡੇ ਤੋਂ ਵੋਟਾਂ ਲੈ ਜਾਣਗੇ। ਮੈਂ ਦਰ ਦਰ ਦੇ ਉੱਤੇ ਤੁਹਾਡੇ ਚਰਨਾਂ 'ਚ ਇਹੀ ਬੇਨਤੀ ਕਰਦਾ ਫਿਰਦਾ, ਤੁਸੀਂ ਬੀਜੇਪੀ ਤੇ ਝਾੜੂ ਵਾਲਿਆਂ ਦਾ ਧਿਆਨ ਰੱਖਿਓ ਵੀਰੋ। ਇਹਨਾਂ ਦੀ ਅੱਗੇ ਮੋਨੋਪੋਲੀ ਹੈ ਕਿਹਦੇ ਨਾਲ ਹੈ? ਇੱਕ ਤਾਂ ਗੁਜਰਾਤ ਚ ਲਈ ਬੈਠੇ ਵੱਡੇ ਬਦਮਾਸ਼ ਨੂੰ, ਜਿਹੜੇ ਛੋਟੇ ਨੇ ਇਹ ਚੰਡੀਗੜ੍ਹ ਜੇਲ੍ਹ ਦੇ ਵਿੱਚ, ਖਰੜ ਦੇ ਵਿੱਚ ਲੈ ਕੇ ਆਂਦਾ ਉਹਨੂੰ ਪੁੱਛਗਿੱਛ ਕਰਨ ਵਾਸਤੇ ਰਿਮਾਂਡ ਦੇ ਉੱਤੇ। ਕਰਦੇ ਕੀ ਹੈ? ਪ੍ਰਾਹੁਣੇ ਵਾਂਗੂ ਸੇਵਾ, ਮਹਿੰਗੇ ਕੱਪੜੇ ਦਵਾਉਂਦੇ ਆ, ਮਹਿੰਗਾ ਉਹਦਾ ਹਰ ਅਯਾਸ਼ੀ ਦਾ ਇੰਤਜ਼ਾਮ ਕੀਤਾ ਜਾਂਦਾ ਹੈ। ਇਹ ਸਾਡੀ ਪੰਜਾਬ ਦੀ ਪੁਲਿਸ ਕਰ ਰਹੀ ਹੈ ਔਰ ਸਰਕਾਰ ਦੀ ਸ਼ਹਿ ਦੇ ਨਾਲ ਕਰ ਰਹੀ ਹੈ ਸਾਰਾ ਕੁਝ। ਤਾਂ ਵੀਰੋ, ਅਸੀਂ ਕਿੱਥੇ ਸੇਫ ਹਾਂ? ਜੇਕਰ ਬਾੜ ਹੀ ਖੇਤ ਨੂੰ ਖਾਂਦੀ ਹੈ ਤਾਂ ਹੱਲ ਕਿੱਥੋਂ ਕਰਾਂਗੇ ਇਸ ਗੱਲ ਦਾ? ਤਾਂ ਇਹ ਪੋਜੀਸ਼ਨ ਇਕੱਲੀ ਮੇਰੀ ਨਹੀਂ, ਮੈਂ ਤਾਂ ਹੰਢਾ ਹੀ ਰਿਹਾ ਇਸ ਗੱਲ ਨੂੰ। ਪਰਮਾਤਮਾ ਨਾ ਕਰੇ ਕੱਲ ਨੂੰ ਕੋਈ ਤੁਹਾਡੇ ਚੋਂ ਮਾਪਾ ਮੇਰੀ ਜਗ੍ਹਾ ਤੇ ਨਾ ਖੜੇ ਕਰੇ ਆ ਕੇ, ਤੁਹਾਡੇ ਨਾਲ ਨਾ ਕਦੇ ਇੱਦਾਂ ਦੀ ਅਣਹੋਣੀ ਹੋਵੇ ਕਿਸੇ ਨਾਲ। ਤਾਂ ਇਹਨਾਂ ਦੇ ਹੱਥ ਇੱਥੇ ਹੀ ਰੋਕ ਲਓ। ਇਹਨਾਂ ਦੇ ਕੈਂਡੀਡੇਟ ਨੂੰ ਇਹ ਕਹਿ ਕੇ ਹਰਾਓ, ਤੁਸੀਂ ਬਦਮਾਸ਼ਾਂ ਦੇ ਨਾਲ ਰਲੇ ਹੋਏ ਹੋ, ਤੁਸੀਂ ਸਾਥੋਂ, ਸਾਡੇ ਜਵਾਕਾਂ ਤੋਂ ਫਿਰੌਤੀਆਂ ਲੈ ਕੇ ਤੁਸੀਂ ਆਪਣੇ ਕਾਰੋਬਾਰ ਬਣਾ ਰੱਖੇ ਹੈ। ਤੁਸੀਂ ਸਿੱਧੇ ਟੈਕਸ ਨਹੀਂ ਲੈਂਦੇ, ਤੁਸੀਂ ਡਰਾ ਕੇ ਟੈਕਸ ਲੈਂਦੇ ਹੋ। ਕਿਹੜਾ ਕਸਬਾ ਹੈ, ਕਿਹੜਾ ਚੰਗਾ ਸੁਨਿਆਰ ਹੈ, ਕਿਹੜਾ ਕੋਈ ਚੰਗਾ ਕਾਰੋਬਾਰੀ ਹੈ? ਆ ਤੁਹਾਡੇ ਸਾਹਮਣੇ ਜੇ ਮੈਂ ਆਪਦੇ ਪਿਤਾ ਪੁਰਖੀ ਵਾਲੀ 5-7 ਕਿੱਲੇ ਵਾਹੁੰਦਾ ਰਹਿੰਦਾ, ਵੱਟਾਂ ਘੜਦਾ ਰਹਿੰਦਾ, ਮੇਰੇ ਜਵਾਕ ਨੂੰ ਮਾਰਦਾ ਕੋਈ? ਕਾਹਤੋਂ ਮਰਿਆ? ਤਰੱਕੀ ਕਰਨੀ ਗੁਨਾਹ ਹੋ ਗਿਆ। ਚਾਰ ਪੈਸੇ ਕਮਾਉਣ ਲੱਗ ਗਏ, ਅਸੀਂ ਵੀ ਆਲਟੋ ਕਾਰਾਂ ਤੋਂ ਲਗਜ਼ਰੀ ਕਾਰਾਂ ਤੇ ਚੜ੍ਹਨ ਲੱਗ ਗਏ, ਤਾਂ ਨਹੀਂ ਝੱਲੇ ਗਏ। ਇਹਨਾਂ ਨੂੰ 5 ਸਾਲ ਕਮਾਈ ਕਰਦਾ ਮੇਰਾ ਪੁੱਤ ਦਿਸ ਗਿਆ, ਪਰ ਉਹਦਾ ਸਟਰਗਲ ਨਹੀਂ ਵੇਖਿਆ, ਉਹਦਾ ਸੰਘਰਸ਼ ਨਹੀਂ ਵੇਖਿਆ। ਦੋ ਪੀੜ੍ਹੀਆਂ ਵੀਰੋ ਖਤਮ ਹੋ ਗਈਆਂ ਸੀ ਇੱਕ ਜਵਾਕ ਨੂੰ ਸ਼ਿੰਗਾਰਨ ਵਾਸਤੇ। ਇੱਕ ਜਵਾਕ ਜਾ ਕੇ ਕਾਮਯਾਬ ਹੋਇਆ ਸੀ, ਜਿਹੜਾ ਇਹਨਾਂ ਨੇ ਇੰਨੀ ਬੇਰਹਿਮੀ ਦੇ ਨਾਲ ਉਸ ਸਾਧ ਬੰਦੇ ਦਾ ਕਤਲ ਕੀਤਾ, ਜਿਹਨੂੰ ਇਹ ਵੀ ਨਹੀਂ ਪਤਾ। ਮੈਂ ਇਹਨੂੰ 2:30 ਵਜੇ ਇਹ ਗੱਲ ਕਹਿੰਦਾ ਵੀ ਪੁੱਤ ਬਾਹਰ ਨਾ ਜਾਈਂ, ਮੈਨੂੰ ਇੱਕ ਗੱਡੀ ਦੇ ਸ਼ੱਕ ਜਿਹਾ। ਮੈਨੂੰ ਕਹਿੰਦਾ, ਬਾਪੂ ਤੂੰ ਮੇਰੀ ਦੁਸ਼ਮਣੀ ਕਿਹਦੇ ਨਾਲ? ਮੈਂ ਕਿਸੇ ਦਾ ਮਾੜਾ ਕੀ ਕਰਦਾ, ਮੈਨੂੰ ਕਿਉਂ ਮਾਰੂਗਾ ਕੋਈ? 2.5 ਘੰਟਿਆਂ ਬਾਅਦ, ਉਦੋਂ ਬਾਅਦ ਘਟਨਾ ਘਟ ਜਾਂਦੀ ਹੈ, ਉਹੀ ਗੱਡੀ ਉਹਦਾ ਮਗਰਾ ਕਰਕੇ ਉਹਦਾ ਕਤਲ ਕਰ ਦਿੰਦੇ। ਔਰ 2.5 ਸਾਲ ਹੋ ਗਏ ਸਰਕਾਰ ਦੇ ਦਰ ਦਰ ਤੇ ਭਟਕਦੇ ਫਿਰਦੇ ਆ, ਮੁੱਖ ਮੰਤਰੀ ਮੈਨੂੰ ਮੱਥੇ ਨਹੀਂ ਲਾਉਂਦਾ। ਮੈਂ ਤਾਂ ਅਪੀਲ ਲੈ ਕੇ ਤੁਹਾਡੇ ਕੋਲੇ ਆਇਆ ਵੀਰੋ, ਆਹ ਰਾਜਾ ਵੜਿੰਗ ਜ਼ਿੰਦਗੀ ਦੇ ਵਿੱਚ ਇਹਨੂੰ ਕਿਹੜਾ ਲੋਕ ਸਭਾ ਵੇਲੇ ਮੈਂ ਇਹਨੂੰ ਵੋਟ ਪਾਈ ਸੀ, ਮੈਂ ਇਹਨੂੰ ਜਾਣਦਾ ਨਹੀਂ ਸੀ, ਪਰੰਤੂ ਇੱਕ ਇਹ ਇਹੋ ਜਿਹਾ ਬੰਦਾ ਹੈ ਜਿਹਨੇ ਕਿਹਾ ਸੀ, ਛੋਟੇ ਭਰਾ ਲੱਤ ਤੇ ਲੱਤ ਰੱਖ ਕੇ ਬਾਹਰ ਕੇ ਬਹਿ ਜਾ, ਮੈਂ ਬੈਠਾ। 2 ਸਾਲ ਮੇਰਾ ਬੱਚਾ ਜੇ ਵੱਧ ਜਿਉਂ ਗਿਆ ਤਾਂ ਇਸ ਵੀਰ ਦੀ ਕਿਰਪਾ ਨਾਲ ਜਿਉਂ ਗਿਆ। ਇਹਨੇ ਜਦੋਂ ਵੀ ਇਹਨੂੰ ਮੈਂ ਫੋਨ ਕੀਤਾ, ਹਰੇਕ ਜਗ੍ਹਾ ਦੇ ਉੱਤੇ ਹਿੱਕ ਡਾਹ ਕੇ ਖੜ ਜਾਂਦਾ ਸੀ ਨਾਲ। ਤਾਂ ਇਹਨਾਂ ਨੇ ਆਉਣ ਸਾਰ ਮਹੀਨੇ 'ਚ ਹੀ ਮਰਵਾਤਾ।
ਤਾਂ ਜਿਹੜਾ ਕੋਈ ਭੈਣ ਭਾਈ ਤੁਹਾਡੇ ਨਾਲ ਖੜਾ ਹੈ ਵੀਰੋ, ਉਹਦੇ ਖਾਤਰ ਢਿੱਲੇ ਮੱਸੇ ਹੁੰਦਿਆਂ ਹੋਇਆਂ ਵੀ ਮਿਹਨਤ ਕਰਨੀ ਪੈਂਦੀ ਹੈ। ਔਰ ਮੈਂ ਤੁਹਾਨੂੰ ਕਹਿੰਦਾ ਵੀ ਮੈਂ ਕੋਈ ਮਸਾਲਾ ਲਾ ਕੇ ਗੱਲ ਨਹੀਂ ਕਰਦਾ ਹੁੰਦਾ, ਮੈਂ ਕਿਸੇ ਵਿਅਕਤੀ ਤੇ, ਕਿਸੇ ਲੀਡਰ ਤੇ ਵਿਅਕਤੀਗਤ ਟਿੱਪਣੀ ਨਹੀਂ ਕਰਦਾ ਹੁੰਦਾ, ਉਹ ਜੇ ਹੈ, ਉਹ ਵੋ ਹੈ, ਕੁਝ ਵੀ ਹੈ ਚਾਹੇ। ਮੈਂ ਪਾਰਟੀਆਂ ਦਾ, ਇਹਨਾਂ ਦੀਆਂ ਪਾਲਿਸੀਆਂ ਦਾ ਵਿਰੋਧ ਕਰਦਾ ਕਿਉਂਕਿ ਇਹਨਾਂ ਨੇ ਮੇਰਾ ਘਰ ਉਜਾੜਿਆ। ਜੇ ਤੁਹਾਨੂੰ ਮੇਰੀ ਗੱਲ ਸਹੀ ਲੱਗੇ ਤਾਂ ਕਿਰਪਾ ਕਰਕੇ ਰਾਜਾ ਵੜਿੰਗ ਨੂੰ ਵੋਟ ਪਾ ਦਿਓ, ਨਾ ਸਹੀ ਲੱਗੇ ਰੱਬ ਰਾਜੀ, ਤੁਹਾਡੀ ਮਰਜ਼ੀ ਹੈ। ਇੰਨੀ ਕੁ ਅਪੀਲ ਕਰਦਾ ਹੋਇਆ ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹੋਵਾਂ ਤਾਂ ਉਮੀਦ ਕਰਦਾ ਸੰਗਤ ਮਾਫ ਕਰਨ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।